Kapurthala ਦੇ ਫੱਤੂ ਢਿੰਗਾ ਨੇੜੇ ਮਹਿੰਦਰਾ ਬਲੈਰੋ ਗੱਡੀ ਤੇ ਕਾਰ ਦੀ ਹੋਈ ਟੱਕਰ ਦਰਮਿਆਨ ਕੁਝ ਬੱਚਿਆਂ ਤੇ ਔਰਤਾਂ ਸਮੇਤ 25 ਦੇ ਕਰੀਬ ਵਿਅਕਤੀ ਗੰਭੀਰ ਜ਼ਖਮੀ ਹੋਏ ਨੇ, ਜਦੋਂ ਕਿ ਔਰਤਾਂ ਸਮੇਤ ਤਿੰਨ ਵਿਅਕਤੀਆਂ ਦੀ ਮੌਤ ਦੀ ਜਿਹੜੀ ਹੈ ਖਬਰ ਸਾਹਮਣੇ ਆ ਰਹੀ ਹੈ। ਇਸ ਘਟਨਾ ਦੌਰਾਨ ਜ਼ਖਮੀਆਂ ਨੂੰ ਇਲਾਜ ਲਈ ਸਿਵਲ ਹਸਪਤਾਲ ਕਪੂਰਥਲਾ ਵਿਖੇ ਦਾਖਲ ਕਰਵਾਇਆ ਗਿਆ। ਇਹ ਵੀ ਪਤਾ ਲੱਗਾ ਹੈ ਕਿ ਮਹਿੰਦਰਾ ਬਲੈਰੋ ਗੱਡੀ ਵਿੱਚ ਸਵਾਰ ਜੋ ਵਿਅਕਤੀ ਤਰਨਤਾਰਨ ਜ਼ਿਲ੍ਹੇ ਦੇ ਨਾਰਲੀ ਪਿੰਡ ਨਾਲ ਸੰਬੰਧਿਤ ਸਨ ਤੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੱਥਾ ਟੇਕਣ ਉਪਰੰਤ ਵਾਪਸ ਆਪਣੇ ਪਿੰਡ ਪਰਤ ਰਹੇ ਸਨ। ਰਸਤੇ ਵਿੱਚ ਹੀ ਕਾਰ ਦੇ ਨਾਲ ਟੱਕਰ ਹੋ ਗਈ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਗੱਡੀ ਵਿੱਚ ਸਵਾਰ ਸੰਗਤਾਂ ਤੋਂ ਇਲਾਵਾ ਕਾਰ ਵਿੱਚ ਸਵਾਰ ਦੋ ਵਿਅਕਤੀਆਂ ਵਿੱਚੋਂ ਇੱਕ ਦੀ ਮੌਤ ਹੋ ਗਈ, ਦੂਸਰਾ ਵਿਅਕਤੀ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ।
ਡਾਕਟਰ ਸਾਹਿਬ, ਜਿਹੜਾ ਹਾਦਸਾ ਹੋਇਆ ਇਹਦੇ ਵਿੱਚ ਕਿੰਨੇ ਕੁ ਜਾਣੇ ਇੰਜਰਡ ਹੋਏ ਆ ਤੇ?
ਲਗਭਗ 22 ਜਾਣੇ ਜਿਹੜੇ ਹੈਗੇ ਆ, ਆਏ ਸੀ ਸਾਡੇ ਕੋਲ ਗੰਭੀਰ ਹਾਲਤ ਦੇ ਵਿੱਚ ਐਕਸੀਡੈਂਟ ਹੋਣ ਤੋਂ ਬਾਅਦ, ਤੇ ਇਹਨਾਂ ਵਿੱਚੋਂ ਚਾਰ ਜਣੇ ਦੀ ਡੈਥ ਹੋ ਚੁੱਕੀ ਹੈਗੀ ਹੈ, ਬ੍ਰੌਟ ਡੈਡ ਸੀਗੇ।
ਅੱਛਾ ਜੀ।
ਬਾਕੀ ਜਿਹੜੇ ਪੇਸ਼ੈਂਟ ਦੇ ਸਿਰ ਵਿੱਚ ਸੱਟ ਸੀਗੀ, ਤਿੰਨ ਜਣੇ ਸੀਗੇ, ਉਹਨਾਂ ਨੂੰ ਅਸੀਂ ਅੰਮ੍ਰਿਤਸਰ ਭੇਜ ਚੁੱਕੇ ਹਾਂ।
ਅੱਛਾ ਜੀ।
ਜਿਨ੍ਹਾਂ ਦੇ ਬਾਕੀ ਫ੍ਰੈਕਚਰ ਹੈਗੇ ਉਹ ਮੈਨੇਜ ਕਰ ਰਹੇ ਹਾਂ। ਲੋੜ ਪਏਗੀ ਤਾਂ ਅੱਗੇ ਕਰਾਂਗੇ, ਇਲਾਜ ਹੋਏਗਾ।
ਅੱਛਾ, ਡਾਕਟਰ ਸਾਹਿਬ, ਜਿਹੜੀ ਡੈਥ ਹੋਈਆਂ ਕਿੰਨੀਆਂ ਹੈਗੀਆਂ, ਉਹਦੇ ਵਿੱਚ ਲੇਡੀਜ਼ ਆ ਕਿ ਜੈਂਟਸ ਆ?
ਤਿੰਨ ਫੀਮੇਲ ਹੈ ਤੇ ਇੱਕ ਮੇਲ ਹੈ।
ਅਮਨਦੀਪ ਸਿੰਘ।
ਅੱਛਾ ਜੀ, ਤੇ ਕਿੱਦਾਂ ਹੋਇਆ ਭਾਜੀ ਹਾਦਸਾ?
ਅਸੀਂ ਜਾਣਦੇ ਹਾਂ ਆਪਣੀ ਗੱਡੀ ਲੈ ਕੇ, ਉੱਥੇ ਗੱਡੀ ਆਈ, ਬ੍ਰੇਕ ਉਹਦੇ ਕੋਲ ਤੇ ਬ੍ਰੇਕ ਮਾਰੀ, ਸਿੱਧੀ ਆ ਘੁੰਮ ਗਈ ਉਹਦੀ ਗੱਡੀ, ਸਿੱਧੀ ਘੁੰਮ ਕੇ ਸਾਡੀ ਗੱਡੀ ਤੇ।
ਅੱਛਾ, ਉਹਨਾਂ ਨੇ ਬ੍ਰੇਕ ਮਾਰੀ?
ਉਹਨਾਂ ਨੇ ਜਦੋਂ ਬ੍ਰੇਕ ਮਾਰੀ ਜਾਂ ਗੱਡੀ।
ਕਿੰਨੇ ਜਾਣੇ ਸੀ ਗੱਡੀ 'ਚ?
ਪਤਾ ਨਹੀਂ ਹੁੰਦੇ।
ਅੱਛਾ ਜੀ।
ਹਾਂਜੀ।
ਤੁਹਾਡੀ ਗੱਡੀ 'ਚ ਕਿੰਨੇ ਜਾਣੇ ਸੀਗੇ?
ਸਾਡੇ ਵੀ।